ਦੋ ਹਜ਼ਾਰ ਚੌਵੀ ਲੋਕ ਸਭਾ ਇਲੈਕਸ਼ਨ ਪੰਜਾਬ, ਪੰਜਾਬ ਦਾ ਇੱਕ ਐਸਾ ਹਲਕਾ ਜਿੱਥੇ ਸਾਰੇ ਪੰਜਾਬ ਦੇ ਲੋਕਾਂ ਦੀ ਨਜ਼ਰਾਂ ਟਿਕ ਗਈਆਂ। ਦਿੱਲੀ ਵਾਲੀ ਪਾਰਟੀਆਂ, ਉਹਨਾਂ ਦੇ ਨਜ਼ਰਾਂ ਵੀ ਉਸ ਹਲਕੇ 'ਤੇ ਟਿਕ ਗਈਆਂ। ਉਹ ਕੀ ਹੈ ਉਸ ਖਾਸ ਹਲਕੇ ਵਿੱਚ ਕਿ ਤੇਰ੍ਹਾਂ ਹਲਕਿਆਂ 'ਚੋਂ ਇੱਕ ਉਹ ਹਲਕਾ ਜਿਹੜਾ ਖਾਸ ਬਣ ਗਿਆ। ਸੋ ਉਸ ਹਲਕੇ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਆਪਣੇ ਵੱਡੇ ਉਮੀਦਵਾਰ ਖੜ੍ਹੇ ਕੀਤੇ, ਲੇਕਿਨ ਸਾਰੀ ਪਾਰਟੀਆਂ ਨੂੰ ਆਪਣੇ ਹੱਥਾਂ ਪੈਰਾਂ ਦੀ ਪੈ ਗਈ। ਜਦੋਂ ਉਸ ਹਲਕੇ ਵਿੱਚ ਐਲਾਨ ਹੁੰਦਾ ਹੈ, ਉਹ ਹਲਕੇ ਦੇ ਵਿੱਚ ਇੱਕ ਆਜ਼ਾਦ ਉਮੀਦਵਾਰ ਦਾ ਐਲਾਨ ਹੁੰਦਾ ਹੈ, ਤਾਂ ਫਿਰ ਪਾਰਟੀਆਂ ਦੀਆਂ ਨੀਂਦਾਂ ਉੱਡ ਗਈਆਂ। ਪਾਰਟੀਆਂ ਜਿਹੜੀਆਂ ਸਾਰੀਆਂ ਪਾਰਟੀਆਂ ਨੂੰ ਆਪਣੇ ਹੱਥਾਂ ਪੈਰਾਂ ਦੀ ਪੈ ਗਈ। ਸੋ ਕਿਹੜਾ ਉਹ ਹਲਕਾ ਪੰਜਾਬ ਦਾ ਜਿਹੜਾ ਹੌਟ ਸੀਟ ਬਣ ਗਿਆ ਹੈ? ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਮੈਂ ਹਾਂ ਮਾਸਟਰ ਕਿੱਕਰ ਸਿੰਘ। ਪੰਜਾਬ ਦਾ ਉਹ ਹਲਕਾ ਖਡੂਰ ਸਾਹਿਬ ਪੰਥਕ ਹਲਕਾ, ਪੰਥਕ ਹਲਕਾ ਕਿਉਂਕਿ ਸਾਰਾ ਸਿੱਖ ਜਿਹੜੇ ਨੇ ਉਸ ਹਲਕੇ ਵਿੱਚ ਰਹਿੰਦੇ ਨੇ। ਉਸ ਦੇ ਜਿਹੜੇ ਮਾਝੇ ਦੇ ਕੁਝ ਪਿੰਡ, ਦੁਆਬੇ ਦੇ ਕੁਝ ਪਿੰਡ ਅਤੇ ਮਾਲਵੇ ਦੇ ਕੁਝ ਪਿੰਡ, ਤਿੰਨਾਂ ਜਿਹੜੇ ਪੱਟੀਆਂ ਦੇ ਪਿੰਡ ਮਿਲਾ ਕੇ ਉਹ ਹਲਕਾ ਖਡੂਰ ਸਾਹਿਬ ਹੈ। ਸੋ ਉਸ ਹਲਕੇ ਦੇ ਵਿੱਚ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਵਾਸਤੇ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਹਾਂ ਕੀਤੀ ਹੈ। ਸੋ ਉਹਨਾਂ ਨੇ ਆਜ਼ਾਦ ਚੋਣ ਲੜਨ ਦੇ ਜਿਹੜੀ ਆਪਣੀਆਂ ਤਿਆਰੀਆਂ ਕਰ ਲਈਆਂ ਨੇ। ਸੋ ਉਹਨਾਂ ਦੇ ਵਾਸਤੇ ਹੁਣ ਜਿਹੜਾ ਕਿ ਉੱਥੋਂ ਦੇ ਲੋਕ, ਉੱਥੋਂ ਦੇ ਜਿਹੜੇ ਹਲਕੇ ਦੇ ਆਗੂ ਨੇ, ਜਿਹੜੇ ਨੌਜਵਾਨ ਨੇ, ਜਿਹੜੇ ਵਾਰਸ ਪੰਜਾਬ ਦੇ ਨਾਲ ਜੁੜੇ ਹੋਏ ਸੀ, ਉਹਨਾਂ ਨੇ ਵਾਂਗਡੋਰ ਸੰਭਾਲ ਲਈ ਹੈ। ਸੋ ਦੂਸਰੇ ਪਾਸੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਜਿਨ੍ਹਾਂ ਨੇ ਉੱਥੇ ਆਪਣਾ ਕੈਬਨਿਟ ਮੰਤਰੀ ਲਾਲ ਸਿੰਘ ਭੁੱਲਰ ਨੂੰ ਉਮੀਦਵਾਰ ਉਤਾਰਿਆ ਹੋਇਆ, ਉਹ ਆਪਣੇ ਚੋਣ ਜਲਸੇ, ਚੋਣ ਰੈਲੀਆਂ, ਰੋਡ ਸ਼ੋਅ ਕਰ ਰਹੇ ਨੇ। ਆਮ ਆਦਮੀ ਪਾਰਟੀ ਨੇ ਤਾਂ ਉੱਥੇ ਜਿਹੜਾ ਕਿ ਵੀ ਲਗਭਗ ਦੋ ਮਹੀਨੇ ਹੋ ਗਏ ਪੂਰਾ ਹਲਕਾ ਨੂੰ ਚਾਰ ਚਾਰ ਵਾਰ ਕਵਰ ਕਰ ਲਿਆ, ਲੇਕਿਨ ਰਿਸਪੌਂਸ ਉੱਥੋਂ ਦਾ ਜਿਹੜਾ ਹੈ ਉਹ ਜ਼ੀਰੋ ਗ੍ਰਾਫ 'ਤੇ ਆ ਗਿਆ। ਜੋ ਉਸ ਹਲਕੇ ਦੇ ਵਿੱਚ ਲੋਕਾਂ ਦੀ ਆਵਾਜ਼ ਹੈ, ਅਸੀਂ ਉਸ ਹਲਕੇ ਦੇ ਵਿੱਚ ਵਿਚਰੇ, ਉਸ ਹਲਕੇ ਦੇ ਜਿਹੜੇ ਲੋਕ ਨੇ ਉਹ ਹੀ ਕਹਿ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇ ਚੋਣ ਲੜਦੇ ਨੇ ਤਾਂ ਫਿਰ ਇੱਥੋਂ ਕਿਸੇ ਵੀ ਪਾਰਟੀ ਲਈ ਜਿਹੜਾ ਮੁਕਾਬਲਾ ਨਹੀਂ ਰਹਿ ਜਾਣਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਹੜਾ ਇੱਕ ਵੱਡੇ ਬਹੁਮਤ ਨਾਲ ਜਿਤਾ ਕੇ ਲੋਕ ਸਭਾ 'ਚ ਭੇਜਿਆ ਜਾਵੇਗਾ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ Simranjit singh mann ਨੇ ਕਿਹਾ ਹੈ ਕਿ ਸਾਡੀ ਪਾਰਟੀ ਵੱਲੋਂ ਵੀ ਅਸੀਂ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਸਮਰਥਨ ਕਰਨ ਬਾਰੇ ਸੋਚ ਰਹੇ ਹਾਂ ਕਿ ਹੁਣ ਜਿਹੜੇ ਹਾਲਾਤ ਨੇ ਉਹ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤਾ ਹੋਇਆ ਹੈ, ਇਹੋ ਜਿਹੇ ਹਾਲਾਤ ਹੀ ਉੱਨੀ ਸੌ ਪਚਾਸੀ ਵਿੱਚ ਮੇਰੇ ਨਾਲ ਵੀ ਹੋਇਆ ਸੀ, ਜਦੋਂ ਉੱਨੀ ਸੌ ਪਚਾਸੀ ਵਿੱਚ ਇਲੈਕਸ਼ਨ ਹੁੰਦਾ ਤਾਂ ਮੈਂ ਵੀ ਜੇਲ੍ਹ 'ਚ ਬੰਦ ਸੀ, ਤਰਨਤਾਰਨ ਹਲਕਾ ਸੀ ਉਸ ਟਾਈਮ, ਉਦੋਂ ਮੈਨੂੰ ਉੱਥੋਂ ਜੇਲ੍ਹ 'ਚ ਬੰਦ ਹੋਣ ਕਰਕੇ ਲੋਕਾਂ ਨੇ ਉਹ ਹਲਕੇ ਦੇ ਵਿੱਚ ਜਿਹੜਾ ਕਿ ਮੈਨੂੰ ਉਮੀਦਵਾਰ ਬਣਾਇਆ ਸੀ ਅਤੇ ਲੋਕਾਂ ਨੇ ਸਾਰੀ ਉਹ ਕਮਾਂਡ ਸੰਭਾਲੀ ਅਤੇ ਸਾਢੇ ਚਾਰ ਲੱਖ ਵੱਡੇ ਫਰਕ ਦੇ ਨਾਲ ਜਿਹੜਾ ਕਿ ਇਹ ਲੋਕ ਸਭਾ ਹਲਕਾ ਤਰਨਤਾਰਨ ਜਿੱਤਿਆ ਸੀਗਾ Simranjit singh mann ਨੇ। ਸੋ ਉਹੋ ਜਿਹੇ ਹਾਲਾਤ ਹੁਣ ਪੈਦਾ ਹੋ ਗਏ ਨੇ। ਆਜ਼ਾਦ ਤੌਰ 'ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਇੱਥੋਂ ਚੋਣ ਲੜਦੇ ਨੇ ਤਾਂ ਵੱਡੇ ਫਰਕ ਨਾਲ ਉਹ ਜਿੱਤ ਕੇ ਲੋਕ ਸਭਾ 'ਚ ਪਹੁੰਚਣਗੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ 'ਤੇ ਐਨ ਐਸ ਏ ਲਗਾ ਕੇ ਉਹਨਾਂ ਨੂੰ ਸਰਕਾਰ ਨੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤਾ ਹੋਇਆ, ਜੋ ਉਹਨਾਂ ਨਾਲ ਅਨਿਆਂ ਹੋਇਆ। ਸੋ ਉਹਨਾਂ ਨੇ ਪੰਜਾਬ ਦੇ ਜਿਹੜੇ ਨੌਜਵਾਨ ਸੀ, ਜਿਹੜੇ ਨਸ਼ਿਆਂ ਵਾਲੇ ਪਾਸੇ ਜਾ ਰਹੇ ਸੀ, ਸਿੱਖੀ ਤੋਂ ਪਿਛਾਂਹ ਹਟ ਰਹੇ ਸੀ, ਉਹਨਾਂ ਨੂੰ ਨਸ਼ਿਆਂ ਤੋਂ ਛੁਡਾ ਕੇ ਉਹਨਾਂ ਦੇ ਨਾਲ ਜਿਹੜਾ ਕਿ ਉਹਨਾਂ ਗੁਰਬਾਣੀ ਨਾਲ ਜੋੜ ਰਹੇ ਸੀ, ਉਹਨਾਂ ਨਾਲ ਅੰਮ੍ਰਿਤ ਸੰਚਾਰ ਕਰਵਾ ਰਹੇ ਸੀ ਔਰ ਉਹਨਾਂ ਨੂੰ ਜਿਹੜਾ ਕਿ ਸਿੱਖ ਬਾਣੇ ਦੇ ਵਿੱਚ ਸਜਾ ਰਹੇ ਸੀ। ਸੋ ਜਿਸ ਕਰਕੇ ਸਰਕਾਰ ਜਿਹੜੀ ਏ ਉਹਨਾਂ ਤੋਂ ਉਹਨਾਂ ਨੂੰ ਇੱਥੋਂ ਚੱਕ ਲੈਂਦੀ ਹੈ ਅਤੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰ ਦਿੰਦੀ ਹੈ, ਉਹਨਾਂ 'ਤੇ ਐਨ ਐਸ ਏ ਲਗਾ ਦਿੰਦੀ ਹੈ, ਜੋ ਕਿ ਸਰਾਸਰ ਉਹਨਾਂ ਨਾਲ ਧੱਕਾ ਕੀਤਾ ਗਿਆ ਸਰਕਾਰ ਵੱਲੋਂ। ਸੋ ਸਰਕਾਰ ਨੂੰ ਹੁਣ ਜਿਹੜਾ ਕਿ ਇਹ ਪਤਾ ਲੱਗ ਜਾਏਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਪੰਜਾਬ ਦੇ ਲੋਕ ਕਿਸ ਤਰ੍ਹਾਂ ਜੁੜੇ ਹੋਏ ਨੇ, ਨੌਜਵਾਨ ਕਿਸ ਤਰ੍ਹਾਂ ਜੁੜੇ ਹੋਏ ਨੇ। ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਉੱਥੋਂ ਜਿਹੜੀ ਆਮ ਆਦਮੀ ਪਾਰਟੀ ਹੈ, ਉਹਨਾਂ ਨੇ ਜਿਹੜਾ ਆਪਣਾ ਉਮੀਦਵਾਰ ਖੜ੍ਹਾ ਕੀਤਾ, ਉਹਨਾਂ ਦਾ ਜਿਹੜਾ ਵਿਰੋਧ ਹੋ ਰਿਹਾ ਹੈ, ਕਿਉਂਕਿ ਉਹਨਾਂ ਨੇ ਇੱਕ ਆਪਣੇ ਜਲਸੇ ਦੇ ਵਿੱਚ ਕੁਝ ਇਹੋ ਜਿਹੇ ਸ਼ਬਦ ਬੋਲੇ ਜਿਹੜੇ ਕਿ ਜਾਤੀਆਂ ਦੇ ਪ੍ਰਤੀ, ਜਿਹੜਾ ਰਾਮਗੜ੍ਹੀਆ ਸਿੱਖ ਭਾਈਚਾਰੇ ਪ੍ਰਤੀ ਉਹਨਾਂ ਨੇ ਉਹਨਾਂ ਨੂੰ ਗੁੱਲੀ ਘੜ ਦੱਸਿਆ ਅਤੇ ਸੁਨਿਆਰ ਪ੍ਰਤੀ ਉਹਨਾਂ ਨੇ ਸ਼ਬਦ ਬੋਲੇ। ਸੋ ਉਹਨਾਂ ਵੱਲੋਂ ਜਿਹੜਾ ਕਿ ਉਹਨਾਂ ਦਾ ਉੱਥੇ ਧਰਨੇ ਲੱਗ ਰਹੇ ਨੇ, ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਗੇਟ ਦੇ ਮੂਹਰੇ ਰਾਮਗੜ੍ਹੀਆ ਭਾਈਚਾਰੇ ਉਹਨਾਂ ਤੋਂ ਗੁੱਲੀਆਂ ਘੜ ਕੇ ਉੱਥੇ ਬੈਠੇ ਹੋਏ ਨੇ। ਸੋ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ, ਮੁੱਖ ਮੰਤਰੀ ਸਾਹਿਬ ਉੱਥੋਂ ਜਿਹੜਾ ਕਿ ਆਪਣਾ ਉਮੀਦਵਾਰ ਵੀ ਬਦਲਣ ਦੀ ਵਿਚਾਰ ਕਰ ਰਹੇ ਨੇ ਕਿ ਉਮੀਦਵਾਰ ਵੀ ਬਦਲਿਆ ਜਾ ਸਕਦਾ ਆਮ ਆਦਮੀ ਪਾਰਟੀ ਦਾ, ਕਿਉਂਕਿ ਜਿਹੜੇ ਹੁਣ ਹਾਲਾਤ ਬਣੇ ਹੋਏ ਨੇ, ਜਿਹੜਾ ਲਾਲਜੀਤ ਸਿੰਘ ਭੁੱਲਰ ਆਪਣਾ ਜਿਹੜੇ ਚੋਣ ਰੈਲੀਆਂ ਸੀ ਉਹਨਾਂ ਦੇ ਉੱਪਰ ਬ੍ਰੇਕ ਜਿਹੀ ਲੱਗ ਗਈ ਏ, ਉਹ ਚੋਣ ਰੈਲੀਆਂ ਥੰਮ ਗਈਆਂ ਨੇ। ਬੀਜੇਪੀ ਨੇ ਵੀ ਉੱਥੋਂ ਆਪਣਾ ਇੱਕ ਉਮੀਦਵਾਰ ਖੜ੍ਹਾ ਕੀਤਾ ਹੋਇਆ ਹੈ, ਬੀਜੇਪੀ ਵੱਲੋਂ ਆਪਣਾ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਜਦੋਂ ਕਿ ਕਾਂਗਰਸ ਅਤੇ ਅਕਾਲੀ ਦਲ ਇਹਨਾਂ ਨੇ ਉਮੀਦਵਾਰ ਨਹੀਂ ਖੜ੍ਹੇ ਕੀਤੇ। ਕਾਂਗਰਸ ਨੇ ਅਜੇ ਤੱਕ ਉਮੀਦਵਾਰ ਉਤਾਰਨਾ ਹੈ ਅਤੇ ਅਕਾਲੀ ਦਲ ਜਿਹੜਾ ਉਹ ਕਹਿ ਚੁੱਕਾ ਕਿ ਇਹ ਹਲਕਾ ਜੇਕਰ ਅੰਮ੍ਰਿਤਪਾਲ ਸਿੰਘ ਖਾਲਸਾ ਚੋਣ ਲੜਦੇ ਨੇ ਤਾਂ ਅਸੀਂ ਇੱਥੋਂ ਉਮੀਦਵਾਰ ਨਹੀਂ ਉਤਾਰਾਂਗੇ। ਸੋ ਅਕਾਲੀ ਦਲ ਬਾਦਲ ਵੀ ਉਹਨਾਂ ਨੂੰ ਆਪਣੇ ਵੱਲੋਂ ਜਿਹੜਾ ਉਮੀਦਵਾਰ ਬਣਾਉਣਾ ਚਾਹੁੰਦਾ ਹੈ ਅਤੇ Simranjit singh mann ਅਕਾਲੀ ਦਲ ਅੰਮ੍ਰਿਤਸਰ ਉਹ ਵੀ ਉਹਨਾਂ ਨੂੰ ਜਿਹੜਾ ਹਾਮੀ ਭਰ ਰਿਹਾ ਕਿ ਅਸੀਂ ਵੀ ਉਹਨਾਂ ਨੂੰ ਜਿਹੜਾ ਕਿ ਆਪਣੇ ਵੱਲੋਂ ਉਮੀਦਵਾਰ ਬਣਾਉਣਾ ਚਾਹੁੰਦੇ ਹਾਂ। ਸੋ ਹੁਣ ਜਿਹੜਾ ਹਲਕਾ ਖਡੂਰ ਸਾਹਿਬ ਹੈ, ਇੱਕ ਹੌਟ ਸੀਟ ਬਣ ਜਾਏਗਾ।
ਔਰ ਉੱਥੇ ਜਿਹੜਾ ਲੋਕਾਂ ਦੀਆਂ ਨਜ਼ਰਾਂ ਟਿਕ ਜਾਣਗੀਆਂ। ਸੋ ਤੁਸੀਂ ਸਭ ਜਿਹੜੇ ਕਮੈਂਟ ਬਾਕਸ ਵਿੱਚ ਆਪਣਾ ਜਿਹੜਾ ਕਮੈਂਟ ਕਰਨੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਸ ਹਲਕੇ ਦੇ ਵਿੱਚੋਂ ਕਿੰਨੇ ਫਰਕ ਨਾਲ ਜਿੱਤ ਸਕਦੇ ਨੇ, ਔਰ ਇਹ ਹਲਕੇ ਦੇ ਵਿੱਚ ਜਿਹੜੇ ਕਿ ਦੂਸਰੀਆਂ ਪਾਰਟੀਆਂ ਨੇ, ਆਮ ਆਦਮੀ ਪਾਰਟੀ ਨੂੰ ਮੂੰਹ ਦੀ ਖਾਣੀ ਪੈ ਸਕਦੀ ਹੈ, ਬੀਜੇਪੀ ਨੂੰ ਮੂੰਹ ਦੀ ਖਾਣੀ ਪੈ ਸਕਦੀ ਹੈ ਜਾਂ ਨਹੀਂ ਖਾਣੀ ਪੈ ਸਕਦੀ, ਕਾਂਗਰਸ ਨੂੰ ਉਮੀਦਵਾਰ ਮਿਲ ਨਹੀਂ ਰਿਹਾ ਉੱਥੋਂ, ਕਿਹੜਾ ਉਮੀਦਵਾਰ ਹੋ ਸਕਦਾ? ਸੋ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਆ ਜੇ। ਸੋ ਜਿਹੜਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਲੋਕ ਸਭਾ ਇਲੈਕਸ਼ਨ ਦੀ ਹਰ ਰੋਜ਼ ਤੁਹਾਡੇ ਕੋਲ ਨਵੀਂ ਨਵੀਂ ਅਪਡੇਟ ਪਹੁੰਚ ਸਕੇ, ਔਰ ਤਾਜ਼ਾ ਤੇ ਜਾਣਕਾਰੀ ਲੈਣ ਵਾਸਤੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹੀ ਚੈਨਲ ਰਾਹੀਂ ਤੁਹਾਨੂੰ ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦੀਆਂ ਤਾਜ਼ਾ ਅਪਡੇਟ ਮਿਲਦੀਆਂ ਰਹਿਣਗੀਆਂ। ਸੋ ਇਲੈਕਸ਼ਨ ਨਾਲ ਜੁੜੇ ਰਹੋ ਤੇ ਇਲੈਕਸ਼ਨ ਦੇ ਬਾਰੇ ਜਿਹੜੀ ਜਾਣਕਾਰੀ ਲੈਂਦੇ ਰਹੋ। ਧੰਨਵਾਦ।